ਮਲੂਕਾ ਸਾਹਿਬ, ਕੀ ਕਹੀਏ ਹੁਣ ਕਿ ਇੱਕੋ ਘਰ 'ਚ ਦੋ ਅਲੱਗ-ਅਲੱਗ ਪਾਰਟੀਆਂ ਦੇ ਝੰਡੇ ਨਜ਼ਰ ਆਉਣਗੇ, ਪਿਤਾ ਜੀ ਵਾਲੇ ਪਾਸੇ ਅਕਾਲੀ ਦਲ ਦਾ, ਤੁਸੀਂ ਭਾਜਪਾ ਦਾ।
ਜਿਹੜਾ ਸਾਡਾ ਪਿੰਡ ਆ ਉਹ ਫ- ਫਰੀਦਕੋਟ ਕੰਸਟੀਚੁਐਂਸੀ ਦੇ ਵਿੱਚ ਪੈਂਦਾ ਸਾਡਾ ਰਾਮਪੁਰਾ ਹਲਕਾ, ਜਿਹੜਾ ਸਾਡਾ bathinda ਉਹ bathinda ਪਾਰਲੀਮੈਂਟ ਦੇ ਵਿੱਚ ਪੈਂਦਾ।
ਘਰ ਤਾਂ ਇੱਕੋ ਹੀ ਹੈ। ਸ਼ਬਦਾਂ ਤੋਂ ਲੱਗ ਰਿਹਾ ਸ਼ਾਇਦ ਪਿਤਾ ਜੀ ਨਾਲ ਨਹੀਂ ਸਹਿਮਤੀ ਬਣੀ ਹੋਣੀ ਹੈ ਜੀ ਭਾਜਪਾ ਜਾਣਾ।
ਨਹੀਂ, ਕੋਈ ਐਸੀ ਗੱਲ ਨਹੀਂ, ਪਿਤਾ ਜੀ ਸਾਡੇ ਸ- ਸਤਿਕਾਰਯੋਗ ਨੇ, ਅਸੀਂ ਉਹਨਾਂ ਦਾ ਸਤਿਕਾਰ ਕਰਦੇ।
ਜੋ ਰਾਜਨੀਤਿਕ ਕੱਦ, ਜੋ ਰਾਜਨੀਤਿਕ ਅਕਸ ਉਹਨਾਂ ਦਾ ਸੀਗਾ, ਲੱਗਾ ਨਹੀਂ ਉਹਨਾਂ ਦੀ ਵੈਲਿਊ ਘਟੇਗੀ ਪਾਰਟੀ ਦੇ ਵਿੱਚ ਵੀ ਪੁੱਤਰ ਚਲਾ ਗਿਆ, ਪਿਓ ਹੈ ਨਾ ਮੰਨ ਰਹੀ ਇਸ ਚੀਜ਼ ਨੂੰ, ਹੋ ਸਕਦਾ ਇਦਾਂ ਦੀ ਗੱਲ?
ਪੋਲੀਟੀਕਲ ਸਿਸਟਮ ਦੇ ਵਿੱਚ ਕਿਸੇ ਸਮੇਂ ਕੁਝ ਵੀ ਕੋਈ ਜਿਹੜਾ ਅ, ਹੋ ਸਕਦੀ ਹੈ ਤਬਦੀਲੀ, ਇਹ ਚੱਲਦਾ ਰਹਿੰਦਾ ਹੈ। ਬਾਦਲ ਫੈਮਿਲੀ 'ਚ ਵੀ ਦੇਖ ਲਓ, ਮਨਪ੍ਰੀਤ, ਸੁਖਬੀਰ ਕਿਤੇ ਇਕੱਠੇ ਵੀ ਰਹੇ, ਕਿਤੇ ਵੱਖ-ਵੱਖ ਪਾਰਟੀਆਂ 'ਚ ਵੀ, ਅੱਜ ਵੀ ਵੱਖਰੇ ਪਾਰਟੀ ਦੇ ਆ।
ਚਲੋ ਉਹਨਾਂ ਦਾ ਤੋੜ ਵਿਛੋੜਾ ਵੀ ਬੜਾ ਹਾਈਲਾਈਟ ਹੋਇਆ ਸੀ ਉਹਨਾਂ ਦਾ ਤਾਂ।
ਹਾਂ, ਜੇ ਬਾਜਵਾ ਫੈਮਿਲੀ 'ਚ ਵੀ ਦੇਖ ਲਓ, ਦੋਨੇ ਬ੍ਰਦਰਸ ਜਿਹੜੇ ਉਹ ਅਮ, ਕਾਂਗਰਸ 'ਚ ਹੈ ਔਰ ਬੀਜੇਪੀ ਦੇ, ਇਸ ਤਰ੍ਹਾਂ ਚੱਲਦਾ ਰਹਿੰਦਾ ਹੈ।
ਕਿਸਾਨਾਂ ਕੋਲ ਜਾਓਗੇ, ਨਹੀਂ ਲੱਗਦਾ ਫੇਸ ਕਰਨਾ ਔਖਾ ਹੋਏਗਾ?
ਦੇਖੋ, ਅਸੀਂ ਤਾਂ ਖੁਦ ਕਿਸਾਨ ਹੈ, ਅਸੀਂ ਤਾਂ ਇਸ ਗੱਲ ਦੇ ਹੱਕ 'ਚ ਹੈ, ਅਸੀਂ ਕੋਈ ਐਸੀ ਗੱਲ ਨਹੀਂ, ਅਸੀਂ ਕਹਿੰਦੇ ਵੀ ਉਹਨਾਂ ਦੀ ਕੋਈ ਗੱਲ ਜਾਇਜ਼ ਨਹੀਂ। ਤੇ ਇਹੀ ਭਰੋਸਾ ਦਿਵਾਉਂਦੇ ਕਿ ਜੇ ਉੱਥੇ ਜਾ ਕੇ ਵੀ ਅਸੀਂ ਉਹੀ ਗੱਲ ਕਰਾਂਗੇ ਜਿਹੜੀ ਕਿਸਾਨ ਦੇ ਹਿੱਤ 'ਚ ਹੋਏਗੀ, ਸਾਡੀ ਐਗਰੀਕਲਚਰ ਦੀ ਡਿਵੈਲਪਮੈਂਟ ਲਈ ਹੋਏਗੀ। ਵਚਨਬੱਧ ਹਾਂ।
ਭਾਜਪਾ 'ਚ ਜਾਣ ਤੋਂ ਪਹਿਲਾਂ ਤੁਸੀਂ ਵਿਰੋਧ ਕਰ ਰਹੇ ਸੀਗੇ ਇਹਨਾਂ ਬਿੱਲਾਂ ਦਾ, ਤੁਸੀਂ ਵੀ ਸ਼ਾਮਲ ਸੀ ਉਹਨਾਂ 'ਚ?
ਉਹ ਸਾਰੇ ਪੰਜਾਬ ਨੇ ਕੀਤਾ, ਉਹਦੇ 'ਚ ਸ- ਸਭ ਨੇ ਕਿਹਾ ਵੀ ਇਹ ਨਹੀਂ ਠੀਕ, ਇਸੇ ਕਰਕੇ ਫਿਰ ਉਹ ਵਾਪਸ ਵੀ ਲੈ ਗਏ।
ਅੱਛਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹੋ ਜਿਹੀ ਫਿਜ਼ਾ Punjab 'ਚ ਚੱਲੀ ਸੀ ਹਾਲ ਹੀ 'ਚ ਵੀਹ ਸੌ ਬਾਈ 'ਚ ਕਿ ਜਿਹੜੇ ਸਰਪੰਚ ਨਹੀਂ ਬਣ ਸਕਦੇ ਸੀ ਉਹ ਵਿਧਾਨ ਸਭਾ ਦੇ ਵਿੱਚ ਐਮਐਲਏ ਬਣ ਕੇ ਪਹੁੰਚ ਗਏ। ਭਾਜਪਾ ਦੀ ਉਹੋ ਜਿਹੀ ਸਥਿਤੀ ਤਾਂ ਨਹੀਂ, ਉਹੋ ਜਿਹੀ ਹਵਾ ਭਾਜਪਾ ਦੀ ਤਾਂ ਬਿਲਕੁਲ ਨਹੀਂ ਚੱਲ ਰਹੀ।
ਭਾਜਪਾ ਦੀ ਅੱਛੀ ਸਥਿਤੀ ਹੈ ਜੀ, ਪਿਛਲੇ ਸਮਿਆਂ ਦੇ ਨਾਲੋਂ ਵਧੀਆ ਤੁਹਾਨੂੰ ਰਿਜ਼ਲਟ ਦੇਖਣ ਨੂੰ ਮਿਲਣਗੇ। ਔਰ ਪਾਰਲੀਮੈਂਟ ਦੀ ਵੀ ਦੇਖ ਲਿਓ, ਅਕਾਲੀ ਦਲ ਆਪ ਕਾਂਗਰਸ ਨਾਲੋਂ I think ਜਿਹੜੀ ਬੀਜੇਪੀ ਹੈ ਇੱਥੇ ਇੱਕ ਨੰਬਰ ਤੇ ਰਹੇਗੀ।
ਪਰ ਮਲੂਕਾ ਸਾਹਿਬ, ਉਹੋ ਜਿਹੀ ਪਾਰਟੀ ਦੀ ਕੀ ਤੁਸੀਂ ਕੱਦਬੂਤ ਮੰਨਦੇ ਹੋ ਜਿਹਦੇ ਕੋਲ ਆਪਣੇ ਉਮੀਦਵਾਰ ਤੱਕ ਨਹੀਂ ਹੈਗੇ, ਸਭ ਜੇ ਇੱਧਰੋਂ ਪੱਟ ਪੁੱਟ ਕੇ ਲਿਆ ਰਹੇ ਉਮੀਦਵਾਰ?
ਪੋਲੀਟੀਕਲ ਸਿਸਟਮ ਦੇ ਵਿੱਚ ਹੁੰਦੀ ਰਹਿੰਦੀ ਹੈ ਜੀ।
ਵੋਟਰ ਲਈ ਕਿੰਨਾ ਕੁ ਮਾਇਨੇ ਰੱਖਦਾ ਉਮੀਦਵਾਰ ਦਾ ਦਲ ਬਦਲ ਲੈਣਾ, ਉਹਦੀ ਕਿੰਨੀ ਕੁ ਕਦਰ ਘੱਟ ਜਾਂਦੀ ਹੈ ਉਮੀਦਵਾਰ ਦੀ ਦਲ ਬਦਲਣ ਨਾਲ?
ਦੇਖੋ, ਵੋਟਰ ਦੇ ਨਾਲ ਜਿਹੜਾ ਕੈਂਡੀਡੇਟ ਹੁੰਦਾ ਉਹ ਰਾਏ ਸਲਾਹ ਕਰਕੇ ਹੀ ਕਰਦਾ, ਜਿਹੜਾ ਵੀ ਹਾਂ ਆਪਾਂ ਆਹ ਪੋਜੀਸ਼ਨ 'ਚ ਆ, ਹੁਣ ਆਪਾਂ ਆਹ ਚੀਜ਼ ਕਰਨਾ ਚਾਹੁੰਦੇ ਹਾਂ, ਉਹਨਾਂ ਦੀ ਸਹਿਮਤੀ ਲੈਣ ਤੋਂ ਬਾਅਦ ਹੀ ਡਿਸੀਜਨ ਲਿਆ ਜਾਂਦਾ।
ਸੋ bathinda ਤੋਂ ਹਾਲ ਹੀ ਵਿੱਚ ਭਾਜਪਾ 'ਚ ਸ਼ਾਮਲ ਹੋਏ gurpreet singh maluka ਦੇ ਘਰਵਾਲੀ ਬੀਬੀ ਪਰਮਪਾਲ ਕੌਰ ਮਲੂਕਾ ਨੂੰ ਲੋਕ ਸਭਾ ਉਮੀਦਵਾਰ ਦੀ ਟਿਕਟ ਦੇ ਦਿੱਤੀ ਗਈ ਹੈ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮਲੂਕਾ ਸਾਹਿਬ, ਕੀ ਕਹੀਏ ਹੁਣ ਕਿ ਇੱਕੋ ਘਰ 'ਚ ਦੋ ਅਲੱਗ-ਅਲੱਗ ਪਾਰਟੀਆਂ ਦੇ ਝੰਡੇ ਨਜ਼ਰ ਆਉਣਗੇ, ਪਿਤਾ ਜੀ ਵਾਲੇ ਪਾਸੇ ਅਕਾਲੀ ਦਲ ਦਾ, ਤੁਸੀਂ ਭਾਜਪਾ ਦਾ।
ਨਹੀਂ ਜੀ, ਸਾਡੀ ਜਿਹੜੀ ਰਿਹਾਇਸ਼ ਆ ਉਹ bathinda ਹੈ, ਉਹਨਾਂ ਦੀ ਰਿਹਾਇਸ਼ ਪਿੰਡ ਹੈ।
ਜੀ।
ਜਿਹੜਾ ਸਾਡਾ ਪਿੰਡ ਆ ਉਹ ਫ- ਫਰੀਦਕੋਟ ਕੰਸਟੀਚੁਐਂਸੀ ਦੇ ਵਿੱਚ ਪੈਂਦਾ ਸਾਡਾ ਰਾਮਪੁਰਾ ਹਲਕਾ, ਜਿਹੜਾ ਸਾਡਾ bathinda ਉਹ bathinda ਪਾਰਲੀਮੈਂਟ ਦੇ ਵਿੱਚ ਪੈਂਦਾ।
ਅੱਛਾ, ਘਰ ਤਾਂ ਇੱਕੋ ਹੀ ਹੈ, ਜੜ ਤਾਂ ਇੱਕੋ ਹੀ ਹੈ।
ਨਹੀਂ, ਘਰ ਵੱਖਰੋ ਵੱਖ ਨੇ ਜੀ, ਉਹ ਜ਼ਿਆਦਾ ਪਿੰਡ ਰਹਿੰਦੇ, ਅਸੀਂ bathinda ਰਹਿੰਦੇ ਹਾਂ।
ਸ਼ਬਦਾਂ ਤੋਂ ਲੱਗ ਰਿਹਾ ਸ਼ਾਇਦ ਪਿਤਾ ਜੀ ਨਾਲ ਨਹੀਂ ਸਹਿਮਤੀ ਬਣੀ ਹੋਣੀ ਹੈ ਜੀ ਭਾਜਪਾ ਜਾਣਾ।
ਨਹੀਂ, ਕੋਈ ਐਸੀ ਗੱਲ ਨਹੀਂ, ਪਿਤਾ ਜੀ ਸਾਡੇ ਸ- ਸਤਿਕਾਰਯੋਗ ਨੇ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਔਰ ਉਹ ਵੀ ਸਾਨੂੰ ਪਿਆਰ ਕਰਦੇ ਆ।
ਜੋ ਰਾਜਨੀਤਿਕ ਕੱਦ, ਜੋ ਰਾਜਨੀਤਿਕ ਅਕਸ ਉਹਨਾਂ ਦਾ ਸੀਗਾ, ਲੱਗਾ ਨਹੀਂ ਉਹਨਾਂ ਦੀ ਵੈਲਿਊ ਘਟੇਗੀ ਪਾਰਟੀ ਦੇ ਵਿੱਚ ਵੀ ਪੁੱਤਰ ਚਲਾ ਗਿਆ, ਪਿਓ ਹੈ ਨਾ ਮੰਨ ਰਹੀ ਇਸ ਚੀਜ਼ ਨੂੰ, ਹੋ ਸਕਦਾ ਇਦਾਂ ਦੀ ਗੱਲ ਜਾਂ ਨੂੰਹ ਚਲੀ ਗਈ?
ਦੇਖੋ, ਜਿਹੜਾ ਪੋਲੀਟੀਕਲ ਸਿਸਟਮ ਦੇ ਵਿੱਚ ਕਿਸੇ ਸਮੇਂ ਕੁਝ ਵੀ ਕੋਈ ਜਿਹੜਾ ਹੋ ਸਕਦੀ ਹੈ ਤਬਦੀਲੀ, ਇਹ ਚੱਲਦਾ ਰਹਿੰਦਾ। ਤੁਸੀਂ ਬਾਕੀ ਉਧਰ ਬਾਦਲ ਫੈਮਿਲੀ 'ਚ ਵੀ ਦੇਖ ਲਓ, ਮਨਪ੍ਰੀਤ, ਸੁਖਬੀਰ ਕਿਤੇ ਇਕੱਠੇ ਵੀ ਰਹੇ, ਕਿਤੇ ਵੱਖ-ਵੱਖ ਪਾਰਟੀਆਂ 'ਚ ਵੀ, ਅੱਜ ਵੀ ਵੱਖਰੇ ਪਾਰਟੀ ਨੇ ਆ।
ਚਲੋ ਉਹਨਾਂ ਦਾ ਤੋੜ ਵਿਛੋੜਾ ਵੀ ਬੜਾ ਹਾਈਲਾਈਟ ਹੋਇਆ ਸੀ ਉਹਨਾਂ ਦਾ ਤਾਂ।
ਹਾਂ, ਜੇ ਬਾਜਵਾ ਫੈਮਿਲੀ 'ਚ ਵੀ ਦੇਖ ਲਓ, ਦੋਨੇ ਬ੍ਰਦਰਸ ਜਿਹੜੇ ਉਹ ਕਾਂਗਰਸ 'ਚ ਹੈ ਔਰ ਬੀਜੇਪੀ ਦੇ, ਇਸ ਤਰ੍ਹਾਂ ਚੱਲਦਾ ਰਹਿੰਦਾ ਕਈ ਵਾਰੀ ਪਰਿਵਾਰਾਂ ਦੇ ਵਿੱਚ ਕਈ।
ਪੂਰੀ ਕਿਸਾਨੀ ਬੈਲਟ ਆ ਜਿਹੜਾ ਤੁਹਾਡਾ ਇਲਾਕਾ ਹੈਗਾ ਉਹ, ਤੇ ਕਿਸਾਨਾਂ ਕੋਲ ਜਾਓਗੇ, ਨਹੀਂ ਲੱਗਦਾ ਫੇਸ ਕਰਨਾ ਔਖਾ ਹੋਏਗਾ ਉਹਨਾਂ ਨੂੰ?
ਉਹ ਦੇਖੋ, ਅਸੀਂ ਤਾਂ ਖੁਦ ਕਿਸਾਨ ਹੈ, ਅਸੀਂ ਤਾਂ ਇਸ ਗੱਲ ਦੇ ਹੱਕ 'ਚ ਹੈ, ਅਸੀਂ ਕੋਈ ਐਸੀ ਗੱਲ ਨਹੀਂ, ਅਸੀਂ ਕਹਿੰਦੇ ਵੀ ਉਹਨਾਂ ਦੀ ਕੋਈ ਗੱਲ ਜਾਇਜ਼ ਨਹੀਂ। ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਇਹੀ ਭਰੋਸਾ ਦਿਵਾਉਂਦੇ ਕਿ ਜੇ ਉੱਥੇ ਜਾ ਕੇ ਵੀ ਅਸੀਂ ਉਹੀ ਗੱਲ ਕਰਾਂਗੇ ਜਿਹੜੀ ਕਿਸਾਨ ਦੇ ਹਿੱਤ 'ਚ ਹੋਏਗੀ, ਸਾਡੀ ਐਗਰੀਕਲਚਰ ਦੀ ਡਿਵੈਲਪਮੈਂਟ ਲਈ ਹੋਏਗੀ, ਔਰ ਜਿਹੜੀਆਂ ਕੋਈ ਰਿਆਇਤਾਂ ਸਹੂਲਤਾਂ ਦੀ ਆਵਾਜ਼ ਬੁਲੰਦ ਕਰ ਸਕਦੇ ਹਾਂ, ਉਹ ਕਰਨ ਲਈ ਅਸੀਂ ਵਚਨਬੱਧ ਹਾਂ।
ਭਾਜਪਾ 'ਚ ਜਾਣ ਤੋਂ ਪਹਿਲਾਂ ਤੁਸੀਂ ਵਿਰੋਧ ਕਰ ਰਹੇ ਸੀਗੇ ਇਹਨਾਂ ਬਿੱਲਾਂ ਦਾ,
ਉਹ ਸਾਰੇ Punjab ਨੇ ਕੀਤਾ ਜੀ, ਉਹ ਸਾਰੇ Punjab ਨੇ ਕੀਤਾ।
ਮੰਗਾਂ ਦਾ, ਤੁਸੀਂ ਵੀ ਸ਼ਾਮਲ ਸੀ ਉਹਨਾਂ 'ਚ?
ਉਹਦੇ 'ਚ ਸਭ ਨੇ ਕਿਹਾ ਵੀ ਇਹ ਨਹੀਂ ਠੀਕ, ਇਸੇ ਕਰਕੇ ਫਿਰ ਉਹ ਵਾਪਸ ਵੀ ਲੈ ਗਏ। ਜਦੋਂ ਸਾਰਾ ਦੇਖਿਆ ਵੀ ਚਲੋ ਇਹ ਇਹਦੇ ਨਾਲ ਨਹੀਂ ਸਹਿਮਤੀ ਹੁੰਦੀ, ਫਿਰ ਉਹ ਵਾਪਸ ਵੀ ਕੀਤੇ ਗਏ। ਮੈਂ ਇਸ ਲਈ ਧੰਨਵਾਦੀ ਵੀ ਹਾਂ ਕਿ ਉਹਨਾਂ ਨੂੰ ਵਾਪਸ ਲਿਆ ਗਿਆ, ਚੰਗੀ ਗੱਲ ਕੀਤੀ।
ਅੱਛਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹੋ ਜਿਹੀ ਫਿਜ਼ਾ Punjab 'ਚ ਚੱਲੀ ਸੀ ਹਾਲ ਹੀ 'ਚ ਵੀਹ ਸੌ ਬਾਈ 'ਚ ਕਿ ਜਿਹੜੇ ਸਰਪੰਚ ਨਹੀਂ ਬਣ ਸਕਦੇ ਸੀ ਉਹ ਵਿਧਾਨ ਸਭਾ ਦੇ ਵਿੱਚ ਐਮਐਲਏ ਬਣ ਕੇ ਪਹੁੰਚ ਗਏ। ਭਾਜਪਾ ਦੀ ਉਹੋ ਜਿਹੀ ਸਥਿਤੀ ਤਾਂ ਨਹੀਂ, ਉਹੋ ਜਿਹੀ ਹਵਾ ਭਾਜਪਾ ਦੀ ਤਾਂ ਬਿਲਕੁਲ ਨਹੀਂ ਚੱਲ ਰਹੀ।
ਭਾਜਪਾ ਦੀ ਅੱਛੀ ਸਥਿਤੀ ਹੈ ਜੀ ਇਸ ਵੇਲੇ। ਤੁਸੀਂ ਦੇਖਿਓ, ਆਉਣ ਵਾਲੇ ਸਮੇਂ ਦੇ ਵਿੱਚ ਪਿਛਲੇ ਸਮਿਆਂ ਦੇ ਨਾਲੋਂ ਵਧੀਆ ਤੁਹਾਨੂੰ ਰਿਜ਼ਲਟ ਦੇਖਣ ਨੂੰ ਮਿਲਣਗੇ। ਵਿਧਾਨ ਸਭਾ ਸੀਟਾਂ ਦੀ ਵੀ ਗਿਣਤੀ ਦੇਖ ਲਿਓ, ਕਿੰਨੀਆਂ ਸੀਟਾਂ ਤੇ ਲੀਡ ਹੁੰਦੀ ਹੈ, ਔਰ ਪਾਰਲੀਮੈਂਟ ਦੀ ਵੀ ਦੇਖ ਲਿਓ, ਅਕਾਲੀ ਦਲ ਆਪ ਕਾਂਗਰਸ ਨਾਲੋਂ I think ਜਿਹੜੀ ਬੀਜੇਪੀ ਹੈ ਇੱਥੇ ਇੱਕ ਨੰਬਰ ਤੇ ਰਹੇਗੀ।
ਪਰ ਮਲੂਕਾ ਸਾਹਿਬ, ਉਹੋ ਜਿਹੀ ਪਾਰਟੀ ਦੀ ਕੀ ਤੁਸੀਂ ਕੱਦਬੂਤ ਮੰਨਦੇ ਹੋ ਜਿਹਦੇ ਕੋਲ ਆਪਣੇ ਉਮੀਦਵਾਰ ਤੱਕ ਨਹੀਂ ਹੈਗੇ, ਸਭ ਅਜੇ ਇੱਧਰੋਂ ਪੱਟ ਪੁੱਟ ਕੇ ਲਿਆ ਰਹੇ ਨੇ ਉਮੀਦਵਾਰ?
ਪੋਲੀਟੀਕਲ ਸਿਸਟਮ ਦੇ ਵਿੱਚ ਹੁੰਦੀ ਰਹਿੰਦੀ ਹੈ ਜੀ ਚੇਂਜ, ਕੋਈ ਕਿਹੜਾ ਕਿੱਥੇ ਕੋਈ ਸੂਟ ਕਰਦਾ ਹੈ, ਕਿਹੜਾ ਕੈਂਡੀਡੇਟ ਉੱਥੋਂ ਕੋਈ ਵੱਧ ਵੋਟ ਲੈ ਸਕਦਾ ਹੈ, ਤੇ ਇਸ ਤਰ੍ਹਾਂ ਇੱਕ ਉਹ ਪਲੇਟਫਾਰਮ ਚੇਂਜ ਕਰਕੇ ਕੈਂਡੀਡੇਟ ਦੂਸਰੇ ਪਲੇਟਫਾਰਮ ਤੇ ਕਰ ਲੈਂਦਾ ਜਿਵੇਂ ਉਹਨੂੰ ਠੀਕ ਲੱਗਦਾ, ਜੇ ਪਾਰਟੀ ਨੂੰ ਠੀਕ ਲੱਗਦਾ, ਸਾਰਾ ਕੁਝ ਸਰਵੇ ਕਰਾ ਕੇ ਵੀ ਹਾਂ ਇਹ ਵਿਨਿੰਗ ਪੋਜੀਸ਼ਨ 'ਚ ਹੈ ਤਾਂ ਉਹਨੂੰ ਉਹ ਉਤਾਰ।
ਵੋਟਰ ਵੋਟਰ ਲਈ ਕਿੰਨਾ ਕੁ ਮਾਇਨੇ ਰੱਖਦਾ ਉਮੀਦਵਾਰ ਦਾ ਦਲ ਬਦਲ ਲੈਣਾ, ਉਹਦੀ ਕਿੰਨੀ ਕੁ ਕਦਰ ਘਟ ਜਾਂਦੀ ਹੈ ਉਮੀਦਵਾਰ ਦੀ ਦਲ ਬਦਲਣ ਨਾਲ?
ਦੇਖੋ, ਵੋਟਰ ਦੇ ਨਾਲ ਜਿਹੜਾ ਕੈਂਡੀਡੇਟ ਹੁੰਦਾ ਉਹ ਰਾਏ ਸਲਾਹ ਕਰਕੇ ਹੀ ਕਰਦਾ, ਜਿਹੜਾ ਵੀ ਹਾਂ ਆਪਾਂ ਆਹ ਪੋਜੀਸ਼ਨ 'ਚ ਆ, ਹੁਣ ਆਪਾਂ ਆਹ ਚੀਜ਼ ਕਰਨਾ ਚਾਹੁੰਦੇ ਹਾਂ, ਉਹਨਾਂ ਦੀ ਸਹਿਮਤੀ ਲੈਣ ਤੋਂ ਬਾਅਦ ਹੀ ਡਿਸੀਜਨ ਲਿਆ ਜਾਂਦਾ।
ਬਿਲਕੁਲ ਠੀਕ ਹੈ। ਸੋ gurpreet singh maluka ਨਾਲ ਗੱਲਬਾਤ ਚੱਲ ਰਹੀ ਸੀ, ਉਹਨਾਂ ਨੇ ਸਾਫ਼ ਕੀਤਾ ਕਿ ਜੋ ਵੀ ਅਸੀਂ ਫੈਸਲੇ ਲਿੱਤੇ ਨੇ ਬਿਲਕੁਲ ਆਪਣੇ ਜਿਹੜੇ ਸਾਡੇ ਨਾਲ ਸਹਿਯੋਗੀ ਤੁਰੇ ਹੋਏ ਨੇ ਉਹਨਾਂ ਦੇ ਹਾਂ ਦੇ ਵਿੱਚ ਹਾਂ ਮਿਲਾਉਣ ਤੋਂ ਬਾਅਦ ਹੀ ਅਸੀਂ ਨਾਲ ਤੁਰੇ ਹਾਂ। ਬਾਕੀ ਪਿਤਾ ਜੀ ਦੀ ਆਪਣੀ ਵਿਚਾਰਧਾਰਾ ਹੈ, ਸਾਡੀ ਆਪਣੀ ਵਿਚਾਰਧਾਰਾ ਹੈਗੀ ਹੈ। ਲੋਕ ਭਾਜਪਾ ਨਾਲ ਜੁੜ ਰਹੇ ਨੇ, ਇਹੀ ਸੋਚ ਕੇ ਅਸੀਂ ਭਾਜਪਾ 'ਚ ਆਏ ਹਾਂ। ਜਨਤਾ ਕਿੰਨਾ ਕੁ ਪਿਆਰ ਦਿੰਦੀ ਹੈ, ਇੰਤਜ਼ਾਰ ਕਰੋ ਲੋਕ ਸਭਾ ਚੋਣਾਂ ਦੇ ਨੂੰ ਲੈ ਕੇ ਇੱਕ ਜੂਨ ਨੂੰ ਪੈਣ ਵਾਲੀਆਂ ਵੋਟਾਂ ਦਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।